ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਵੀਰਾਂ ਨੂੰ ਬੇਨਤੀ ਹੈ ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੇ ਦਾ ਬਟਨ ਪਾ ਦਿਓ ਜੋ ਆਉਣ ਵਾਲੀ ਵੀਡੀਓ ਜਲਦ ਪਹੁੰਚ ਸਕੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੀਰ ਜੀ ਵੱਡਾ Chhiniwal Kalan ਗਾ, ਪਿੰਡ ਆਪਣਾ ਵੱਡਾ Chhiniwal Kalan ਗਾ। ਜਿਹੜਾ ਵੀਰੇ ਆਪਣਾ ਘਰ ਹੈਗਾ ਬਿਲਕੁਲ ਕਲਾਲੇ ਦੇ ਨੇੜੇ ਆ ਕੇ, Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਜੀ, Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਆਪਣਾ ਕਲਾਲੇ ਦੇ ਨੇੜੇ ਆ ਕੇ ਘਰ ਆ। ਹਾਂਜੀ ਵੀਰ ਜੀ, ਮੇਰਾ ਜ਼ਿਲ੍ਹਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ ਵੀਰ ਜੀ, ਮੇਰੀ ਲੋਕੇਸ਼ਨ ਵੀ ਇਸੇ ਨੰਬਰ ਤੇ ਚੱਲਦੇ ਹੋ, ਹੈਲੋ ਦਾ ਮੈਸੇਜ ਕਰੋਗੇ ਵੀਰੇ, ਤੁਹਾਨੂੰ ਮੇਰੀ ਲੋਕੇਸ਼ਨ ਆਟੋਮੈਟਿਕ ਆ ਜਾਊਗੀ। ਹਾਂਜੀ ਵੀਰੇ, ਆਪਣੇ ਬਾਹਰ ਤੇ ਦੋਨੇ ਪਾਸੇ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ ਜੀ, ਆਪਣੇ ਬਾਹਰ ਦੇ ਦੋਨੇ ਪਾਸੇ ਵੱਡੇ ਵੱਡੇ ਬੋਰਡ ਲੱਗੇ ਆ ਵੀਰੇ। ਜਦੋਂ ਆਵੋਗੇ ਤੁਹਾਨੂੰ ਦੂਰ ਦੂਰ ਤੱਕ ਖੜੀਆਂ ਗੱਡੀਆਂ ਮੋਟਰਸਾਈਕਲ ਮਿਲਣਗੇ, ਪ੍ਰਮਾਤਮਾ ਦੀ ਕਿਰਪਾ ਸਦਕਾ ਮੇਲਾ ਲੱਗਿਆ ਮਿਲੂਗਾ ਜੀ। ਬਾਕੀ ਜਿਹੜਾ ਵੀਰੇ ਆਪਣੇ ਬਾਰ ਦੇ ਵਿੱਚ ਇਹ ਆਪਣਾ ਕਰਮ ਵਾਲੇ ਨੂੰ ਉਤਾਰਨ ਵਾਲਾ ਬਣਿਆ ਵਾ, ਇਹ ਖੱਡਾ ਪੱਕਾ ਬਣਿਆ ਵਾ ਬਿਲਕੁਲ ਜੀ, ਬਿਲਕੁਲ ਖੱਡਾ ਪੱਕਾ ਬਣਿਆ ਵਾ। ਆਪਣੇ ਬਾਰ 'ਚ ਵੀਰੇ ਬਹੁਤ ਉੱਚਾ ਵੱਡਾ ਬੋਰਡ ਲੱਗਿਆ ਵਾ ਜਿਹਦੇ ਲਿਖਿਆ ਵਾ Chhiniwal Kalan Dairy Farm। ਤੁਹਾਨੂੰ ਵੀਰੇ ਬਾਕੀ ਗੱਡੀਆਂ ਮੋਟਰਸਾਈਕਲ ਬਹੁਤ ਦੂਰ ਦੂਰ ਤੱਕ ਖੜੇ ਮਿਲਣਗੇ ਜੀ। ਬਾਕੀ ਹਾਂਜੀ, ਜਿਹੜਾ ਵੀਰੇ ਜਾਨੂੰ ਤੁਹਾਡੇ ਤੱਕ ਇਹ ਵੀਡੀਓ ਪਹੁੰਚਣੀ ਉਦੋਂ ਤੱਕ ਕਰਮ ਵਾਲੀਆਂ ਸੇਲ ਹੋ ਚੁੱਕੀਆਂ ਨੇ। ਜਿਹੜਾ ਇਦੋਂ ਵੀਰੇ ਅਗਲਾ ਲਾਟ ਆਉਣਾ ਹੈਗਾ ਇਸ ਤਰ੍ਹਾਂ ਦੇ ਨਗੀਨੇ ਪੀਸ ਦੇਖਣ ਦੇ ਲਈ, ਜਿਹੜਾ ਇਦੋਂ ਅਗਲਾ ਲਾਟ ਆਉਣਾ ਵੀਰੇ ਉਹ ਉੱਨੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਤੇਈ ਦਿਨ ਬੁੱਧਵਾਰ ਜੀ, ਉੱਨੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਤੇਈ ਦਿਨ ਬੁੱਧਵਾਰ ਜੀ, ਸਵੇਰ ਦੇ ਟਾਈਮ ਤੁਹਾਨੂੰ ਵੀਰੇ ਇਸੇ ਤਰ੍ਹਾਂ ਕਰਮ ਵਾਲੀਆਂ ਹਾਜ਼ਰ ਮਿਲਣਗੀਆਂ, ਵੱਡੇ ਵੱਡੇ ਹਵਾਨੇ ਵਾਲੀਆਂ, ਚੰਗੇ ਥਾਲੇ ਵਾਲੀਆਂ ਬੈੜਾਂ ਕਰਮ ਵਾਲੀਆਂ, ਜਿਹਦੇ ਵਿੱਚ ਵੀਰੇ ਪੱਚੀ ਨਗ ਹੋਣਗੇ ਜੀ। ਰੇਟ ਹੋਊਗਾ ਵੀਰੇ ਆਪਣਾ ਅਠਾਈ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ। ਜਿਹੜੇ ਜ਼ਿਆਦੇ ਸੌਦੇ ਹੁੰਦੇ ਆ ਵੀਰੇ ਆਪਣੇ ਉਹ ਪੈਂਤੀ ਤੋਂ ਲੈ ਕੇ ਪੰਤਾਲੀ ਦੇ ਵਿੱਚ ਵਾਲੇ ਹੁੰਦੇ ਆ ਜੀ। ਜ਼ਿਆਦੇ ਸੌਦੇ ਆਪਣੇ ਜਿਹੜੇ ਹੁੰਦੇ ਆ ਉਹ ਪੈਂਤੀ ਤੋਂ ਲੈ ਕੇ ਪੰਤਾਲੀ ਦੇ ਵਿੱਚ ਵਾਲੇ ਹੁੰਦੇ ਹੈਗੇ। ਬਾਕੀ ਵੀਰੇ ਕਦੋਂ ਵੀ ਆਉਣਾ, ਕਿਦੋਂ ਵੀ ਆਉਣਾਗਾ, ਸਾਨੂੰ ਵੀਰ ਜੀ ਫੋਨ ਕਰਕੇ ਆਉਣਾਗਾ, ਕਿਉਂਕਿ ਵੀਰੇ ਅਸੀਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਹੈਗੇਗੇ, ਅਸੀਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ। ਆਪਣੇ ਕੋਲ ਵੀਰੇ ਲਾਟ ਹੀ ਆਉਂਦੇ ਨੇ ਕਰਮ ਵਾਲੀਆਂ ਦੇ, ਪੰਜ ਪੰਜ ਚਾਰ ਚਾਰ ਦਿਨ ਬਾਅਦ ਲਾਟ ਆਉਂਦੇ ਜਾਂਦੇ ਨੇ, ਪੱਚੀ ਤੀਹ ਪੈਂਤੀ ਨਗ ਤੱਕ ਵਗ ਜਾਂਦੇ। ਬਾਕੀ ਸਿਆਲ ਦੇ ਵਿੱਚ ਤਾਂ ਵੀਰੇ ਆਪਣੇ ਕੋਲੇ ਕਰਮ ਵਾਲੀਆਂ ਪੰਜਾਹ ਪਚਵੰਜਾ ਤੱਕ ਵੀ ਜਾ ਵੜਦੀਆਂ ਨੇ। ਬਾਕੀ ਵੀਰ ਜੀ ਇਹ ਨਹੀਂ ਆਪਾਂ ਵੀ ਸਾਰੀਆਂ ਇਕੱਠੀਆਂ ਵੇਚਦੇ ਹਾਂ, ਇਕੱਲਾ ਇਕੱਲਾ ਨਗ ਵੇਚਦੇ ਹਾਂ, ਉੱਦਾਂ ਆਪਾਂ ਇਕੱਠਾ ਮਾਲ ਕਰਕੇ ਚਾਰ ਪੰਜ ਦਿਨਾਂ ਬਾਅਦ ਵੀਰੇ ਲਾਟ ਰੱਖ ਦਈਦਾਗਾ, ਚਾਰ ਪੰਜ ਦਿਨਾਂ ਬਾਅਦ ਲਾਟ ਰੱਖ ਦਈਦਾ ਆਪਾਂ ਕਰਮ ਵਾਲੀਆਂ ਦਾ। ਬਾਕੀ ਵੀਰ ਜੀ ਸਾਡੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਹੈਗੀ, ਤੇਰਾਂ ਕੁ ਰੁਪਏ ਕਿਲੋਮੀਟਰ ਹੁੰਦਾ ਵੀਰੇ ਟਰਾਂਸਪੋਰਟ ਦਾ ਇਕੱਲੇ ਪੰਜਾਬ ਪੰਜਾਬ ਦਾ। ਉੱਪਰ ਸੱਤ ਪਈ ਹੋਊ ਵੀਰੇ, ਥੱਲੇ ਮੈਟ ਵਿਛਿਆ ਹੁੰਦਾ, ਤੁਹਾਡੇ ਕਿਲੇ ਤੱਕ ਬੰਨ੍ਹਣ ਦੀ ਜ਼ਿੰਮੇਵਾਰੀ ਸਾਡੀ ਹੁੰਦੀ ਹੈ ਵੀਰ ਜੀ। ਬਾਕੀ ਜਦੋਂ ਵੀ ਆਉਣਾ, ਕਿਤੋਂ ਵੀ ਆਉਣਾ ਵੀਰ ਜੀ, ਆਪਦਾ ਇਹਨੂੰ ਕਰਮਾਂ ਨੂੰ ਨਿਰਖ ਪਰਖ ਕੇ ਲੈ ਕੇ ਜਾਣਾ, ਕਿਉਂਕਿ ਵੀਰੇ ਬਾਹਰੋਂ ਆਈ ਚੀਜ਼ ਹੁੰਦੀ ਹੈਗੀ, ਸਾਹ ਵਾਲੀ ਚੀਜ਼ ਹੈਗੀ, ਇਹ ਚੀਜ਼ ਦਾ ਲਾਂਭਾ ਬਾਝੋਂ ਕੋਈ ਨਹੀਂ ਹੁੰਦਾ ਜੀ, ਇਹਦਾ ਲਾਂਭਾ ਬਾਝੋਂ ਕੋਈ ਨਹੀਂ ਹੁੰਦਾ ਵੀਰੇ। ਸਾਡੇ ਕੋਲੇ ਵਿੱਚ ਜ਼ਿਆਦਾ ਮਾਤਰਾ ਵੀਰੇ ਅਸੀਂ ਜਰਸੀ ਦਾ ਕੰਮ ਵੀ ਕਰਦੇ ਹਾਂ, ਵਿੱਚ ਐਚ ਐਫ ਕ੍ਰਾਸ ਬੈੜਾਂ ਵੀ ਆ ਜਾਂਦੀਆਂ ਨੇ ਜੀ, ਵਿੱਚ ਐਚ ਐਫ ਕ੍ਰਾਸ ਬੈੜਾਂ ਵੀ ਆ ਜਾਂਦੀਆਂ। ਬਾਕੀ ਹਾਂਜੀ ਵੀਰੇ ਆਪਾਂ ਸਾਰਾ ਧਿਆਨ ਨਾਲ ਲਿਖ ਪੜ੍ਹ ਕੇ ਦੇਈਦਾ ਜੀ। ਆਪਣੇ ਕੋਲੇ ਪੇਮੈਂਟ ਦੀ ਆਨਲਾਈਨ ਦੀ ਸੁਵਿਧਾ ਸਾਰੀ ਹੈਗੀ ਆ ਵੀਰੇ, credit card, debit card, swipe machine ਹੈਗੀ, ਉਦੋਂ ਹੀ ਪੇਮੈਂਟ ਚੱਕੀ ਜਾਂਦੀ ਆ ਵੀਰ ਜੀ। ਬਾਕੀ ਆਨਲਾਈਨ ਪੇਮੈਂਟ ਵੀਰੇ ਸਾਰੇ ਤਰ੍ਹਾਂ ਦੀ ਸੁਵਿਧਾ ਹੈਗੀ ਹੈਗੀ, ਕੱਲਾ ਚੈੱਕ ਨਹੀਂ ਲੈਂਦੇ ਜੀ ਆਪਾਂ। ਜੇ ਕਿਸੇ ਵੀਰ ਕੋਲੇ ਪੰਜ ਸੱਤ ਹਜ਼ਾਰ ਘੱਟ ਵੱਧ ਪੇਮੈਂਟ ਆ ਵੀਰੇ, ਉਹ ਗੱਡੀ ਵਾਲੇ ਵੀਰ ਨੂੰ ਵੀ ਫੜਾਈ ਜਾਂਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਬਾਕੀ ਸਾਰੀ ਪੇਮੈਂਟ ਨਹੀਂ ਵੀਰੇ ਆਪਾਂ ਗੱਡੀਆਂ ਨੂੰ ਫੜਾਉਂਦੇ ਹੈਗੇ, ਬਾਕੀ ਕੁਛ ਲਿਆਉਣੀ ਪੈਂਦੀ ਆ। ਕੋਈ ਪੰਜ ਸੱਤ ਹਜ਼ਾਰ ਘੱਟ ਵੱਧ ਆ ਤਾਂ ਉਹ ਗੱਡੀ ਵਾਲੇ ਵੀਰ ਨੂੰ ਫੜਾਈ ਜਾਂਦੀ ਹੈਗੀ। ਬਾਕੀ ਆਨਲਾਈਨ ਪੇਮੈਂਟ ਵੀਰੇ ਹਰ ਤਰ੍ਹਾਂ ਦੀ ਆਪਣੇ ਕੋਲ ਸਹੂਲਤ ਹੈਗੀ ਹੈਗੀ। ਬਾਕੀ ਮੇਰੇ ਵੀਰੇ ਨਾਲ ਕਰਮਾਂ ਨੂੰ ਪਾਸ ਪਾਸ ਕਰ ਲਿਜਾਂਦੇ ਨੇ। ਬਾਕੀ ਵੀਰੇ ਕੁਝ ਕੁ ਨਾਗੇ ਦੇ ਵਿੱਚ ਸੂਏ ਸਵਾਏ ਵੀ ਹੁੰਦੇ ਆ ਜੀ, ਕੁਝ ਕੁ ਨਾਗੇ ਦੇ ਵਿੱਚ ਸੂਏ ਸਵਾਏ ਵੀ ਹੁੰਦੇ ਹੈਗੇ। ਬਾਕੀ ਬੈੜਾਂ ਹਾਜ਼ਰ ਜੀਆਂ ਹੁੰਦੀਆਂ ਨੇ। ਬਾਕੀ ਵਿੱਚ ਵੀਰ ਕਹਿੰਦੇ ਆ ਵੀਰੇ ਉੱਥੇ ਬੋਲੀ ਲੱਗਦੀ ਆ। ਦੇਖੋ ਵੀਰ ਜੀ, ਬੋਲੀ ਇੱਥੇ ਕੋਈ ਨਹੀਂ ਲੱਗਦੀਗੀ। ਜਿਹੜੀ ਕਰਮ ਵਾਲੀ ਮੇਰੇ ਵੀਰ ਨੇ ਇੱਕ ਵਾਰ ਮੰਗ ਲਈ ਵੀਰੇ, ਅਸੀਂ ਉਹਦੀ ਵੀਹ ਪੱਚੀ ਮਿੰਟ ਵੇਟ ਕਰੀ ਦੇ ਉੱਪਰ ਦੀ ਚਾਹੇ ਸਾਨੂੰ ਕੋਈ ਕਿੰਨਾ ਜ਼ਿਆਦਾ ਲਾ ਦੇ, ਬੋਲੀ ਕੋਈ ਨਹੀਂ, ਕੋਈ ਐਕਸਟਰਾ ਖਰਚਾ ਨਹੀਂ ਵੀਰੇ ਪੈਂਦਾਗਾ, ਕੋਈ ਵੀ ਐਕਸਟਰਾ ਖਰਚਾ ਨਹੀਂ ਪੈਂਦਾ। ਤੁਹਾਨੂੰ ਵਿੱਚ ਬਹੁਤ ਤਰ੍ਹਾਂ ਦੇ ਕਹਿਣ ਵਾਲੇ ਮਿਲਣਗੇ, ਉੱਥੇ ਤਾਂ ਐਂ ਆ ਜੀ ਬੋਲੀ ਲੱਗਦੀ, ਉੱਥੇ ਖਰਚੇ ਪੈਂਦੇ ਆ। ਵੀਰੇ ਇੱਕ ਵਾਰ ਤੁਸੀਂ ਆਓ, ਆਉਣ ਦਾ ਤਾਂ ਕੋਈ ਮੁੱਲ ਨਹੀਂ ਹੈਗਾ, ਤੁਸੀਂ ਆਵੋਗੇ ਵੀਰੇ ਬਿਲਕੁਲ ਲਾਜ਼ਮੀ, ਤੁਸੀਂ ਇੱਕ ਅੱਧਾ ਨਗ ਲਾਜ਼ਮੀ ਲੈ ਕੇ ਜਾਵੋ ਕਰਮ ਵਾਲੀਆਂ। ਵੀਰੇ ਬਹੁਤ ਟੌਪ ਟੌਪ ਬੈਠਾਂ ਦੇ ਵਿੱਚ ਵੀਰ ਸਾਨੂੰ ਕਹਿੰਦੇ ਵੀਰੇ ਸਾਨੂੰ ਤੀਹ ਪਲੱਸ ਚਾਹੀਦੀ ਆ। ਦੇਖੋ ਵੀਰ ਜੀ, ਜਰਸੀ ਸਾਡੇ ਕੋਲ ਬਹੁਤ ਟੌਪ ਦੀ ਹੁੰਦੀ ਆ, ਪਰ ਦੇਖੋ ਅਸੀਂ ਵੀਹ ਪਲੱਸ ਵੀਹ ਲੀਟਰ ਤੱਕ ਮੰਨ ਕੇ ਚੱਲਦੇ ਆ, ਕਿਉਂਕਿ ਵੀਰੇ ਜਰਸੀ ਜਿਹੜੀ ਫੈਟ ਹੁੰਦੀ ਆ ਬਹੁਤ ਚੰਗੀ ਹੁੰਦੀ ਆ ਕਰਮ ਵਾਲੀ ਦੀ, ਪੰਜ ਜ਼ੀਰੋ ਤੋਂ ਲੈ ਕੇ ਛੇ ਜ਼ੀਰੋ ਤੱਕ ਫੈਟ ਆ ਜਾਂਦੀ ਹੈਗੀ। ਬਾਕੀ ਵੀਰੇ ਨਵਾਂ ਲਾਟ ਨੋਟ ਕਰ ਲਓ, ਉੱਨੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਬੁੱਧਵਾਰ ਜੀ, ਸਵੇਰੇ ਛੇ ਵਜੇ ਸੌਦੇ ਚੱਲ ਪੈਣਗੇ ਇਹਨਾਂ ਦੇ ਜੀ। ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਸੌਦੇ ਚੱਲਦੇ ਨੇ, ਜਿਹਦੇ ਵਿੱਚ ਵੀਰੇ ਪੱਚੀ ਕੁ ਨਗ ਹੋਣਗੇ, ਰੇਟ ਅਠਾਈ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ। ਬਾਕੀ ਵੀਰੇ ਵੀਡੀਓ ਕੋਈ ਨਹੀਂ ਪੈਣੀ, ਜਾਨੂੰ ਵੀਡੀਓ ਪਾਉਣੀ ਉਹਨੂੰ ਕਰਮ ਵਾਲੀਆਂ ਸੇਲ ਹੋ ਚੁੱਕਣੀਆਂ ਨੇ। ਸਾਨੂੰ ਇੱਕ ਦਿਨ ਪਹਿਲਾਂ ਫੋਨ ਕਰ ਸਕਦੇ ਆ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਨਵੀਂ ਵੀਡੀਓ ਤੋਂ ਮਿਲਦੇ ਹਾਂ ਜੀ। ਵੀਰ ਜੀ ਸਤਿ ਸ੍ਰੀ ਅਕਾਲ ਜੀ।